ਅੱਜ ਸਾਰਾ ਫਾਈਨਲ ਹੋ ਗਿਆ, I card ਮਿਲ ਗਿਆ ਤੇ ਚੋਣ ਨਿਸ਼ਾਨ ਵੀ 1 ਨੰਬਰ ਦਾ ਬਟਨ ਦਬਾਓ ਤੇ ਝਾੜੂ ਨੂੰ ਕਾਮਯਾਬ ਕਰੋ, ਉਹ ਅੱਜ ਮਿਲ ਗਿਆ।
ਸਰ, ਰਵਨੀਤ ਬਿੱਟੂ ਨੇ ਅੱਜ ਇੱਕ ਪ੍ਰੈਸ ਕਾਨਫਰੰਸ ਕੀਤੀ। ਉਹਨਾਂ ਨੇ ਕਿਹਾ ਕਿ ਲੁਧਿਆਣੇ ਨੂੰ ਮੈਂ ਨੁਹਾਰ ਹੀ ਬਦਲ ਦੂੰਗਾ, ਸਮਾਰਟ ਸਿਟੀ ਤੋਂ ਵੀ ਉੱਪਰ ਕਰ ਦੂੰਗਾ।
ਜੇ ਅਗਲੀ ਵਾਰੀ ਮੈਂ ਬਣਿਆ ਐਮਪੀ।
ਬਣਿਆ ਤਾਂ।
ਜਿਵੇਂ ਪਿਛਲੀ ਵਾਰ ਕੀਤਾ, 10 ਸਾਲ ਪਹਿਲਾਂ ਵੀ ਜਿਵੇਂ ਕੀਤਾ, ਉਦਾਂ ਹੀ। ਹੁਣ ਫੋਨ ਮੈਨੂੰ ਲੱਗਦਾ ਕਾਹਦੇ 'ਚ ਸੁੱਟੂਗਾ ਹੁਣ, ਜਿਹੜਾ ਕੋਈ ਹੋਊਗਾ, ਅਬਲਾ ਤਾਂ ਹੈ ਨਹੀਂ ਉਹਦੇ ਕੋਲ ਫੋਨ ਆਪਣਾ। ਹੁਣ ਕੀ ਕਰੂਗਾ ਕੀ, ਉਹ ਦੱਸੋ, ਨੁਹਾਰ ਕੱਲੀ ਨਾਲ ਕੀ?
ਮੈਡੀਕਲ ਕਾਲਜ ਬਣਾ ਦੂੰਗਾ, ਏਮਸ ਹਸਪੀਟਲ ਲੈ ਆਊਂਗਾ, ਔਰ ਉਸ ਤੋਂ ਬਾਅਦ ਉਹਨਾਂ ਨੇ ਕਈ ਕੁਝ ਕਿਹਾ।
ਇਹ ਲੋਕ ਨਾ ਸਾਰੇ ਜਾਣਦੇ ਆ, ਹੋਰ ਕੋਈ ਕੁਝ ਵੀ ਕਵੇ, ਉਹ ਅਗਲਾ ਹਰ ਕਿਸੇ ਦੇ ਅੰਦਰ ਗਲੇ ਦੇ ਹਜਮ ਹੋ ਜਾਊਗਾ। ਬਿੱਟੂ ਦੀ ਗੱਲ ਨਹੀਂ ਹਜਮ ਹੋਣੀ, ਮੈਨੂੰ ਇੰਨਾ ਪਤਾ, ਬਿੱਟੂ ਦੀ ਕਾਠ ਦੀ ਹਾਂਡੀ ਨਹੀਂ ਲੁਧਿਆਣੇ ਵਾਲੇ ਚੜਾਉਂਦੇ ਹੁਣ, ਕਿਉਂਕਿ ਜਿਹੜੇ ਬੰਦੇ ਨੇ 10 ਸਾਲ ਫੋਨ ਨਹੀਂ ਚੱਕਿਆ ਕਿਸੇ ਦਾ, ਤੇ ਉਹਨੂੰ ਲੋਕ ਪਸੰਦ ਕਿਵੇਂ ਕਰੂਗੇ, ਚਾਹੇ ਮੈਂ ਹੋਵਾਂ ਉਹਦੀ ਜਗ੍ਹਾ ਤੇ। ਐਮਰਜੈਂਸੀ ਕਿਸੇ ਨੂੰ ਕੰਮ ਆ, ਕੋਈ ਕਿਸੇ ਨੂੰ ਵੈਸੇ ਕੰਮ ਆ। ਇਹਨਾਂ ਲੋਕਾਂ ਨੇ ਸਿਆਸਤ ਨੂੰ, ਰਾਜਨੀਤੀ ਨੂੰ ਧੰਦਾ ਸਮਝ ਕੇ ਕਰਦੇ ਆ, ਵਪਾਰ ਸਮਝ ਕੇ ਕਰਦੇ ਆ। ਇੱਕ ਗਿੱਦੜਬਾਹੇ ਤੋਂ ਆ ਗਿਆ ਹੁਣ ਟੈਚੀ ਲੈ ਕੇ, ਇੱਕ ਪਹਿਲਾਂ ਮਸਾਂ ਲੋਕਾਂ ਨੇ 10 ਸਾਲ ਬਾਅਦ ਇੱਥੋਂ ਤੋਰਿਆ ਸੀਗਾ, ਉਹ ਬੀਜੇਪੀ ਦੀ ਟਿਕਟ ਲੈ ਕੇ ਆ ਗਿਆ। ਲੋਕ ਬਹੁਤ ਸਿਆਣੇ ਅੱਜ ਕੱਲ੍ਹ, ਬੱਚਿਆਂ ਨੂੰ ਸਭ ਪਤਾ ਸੋਸ਼ਲ ਮੀਡੀਆ ਦਾ ਜੋ।
ਪਰ ਰਾਜਾ ਵੜਿੰਗ ਜੀ ਵੀ ਕਹਿ ਰਹੇ ਨੇ, ਕਹਿੰਦੇ 10 ਸਾਲਾਂ ਦੇ ਕੰਮ ਤੇ ਵੋਟ ਨਹੀਂ ਮੰਗ ਰਹੇ, ਅੱਜ ਵੀ ਮੋਦੀ ਦੇ ਨਾਮ ਤੇ ਵੋਟ ਮੰਗ ਰਹੇ ਨੇ।
ਦੇਖੋ, ਗੱਲ ਸੁਣੋ, ਰਾਜੇ ਵੜਿੰਗ ਨੂੰ ਕਹ ਤੁਸੀਂ ਗਿੱਦੜਬਾਹੇ ਕੀ ਕਰਕੇ ਆਏ ਹੋ ਲੋਕਾਂ ਨਾਲ, ਉਹੀ ਉਹ ਇੱਥੇ ਲੁਧਿਆਣੇ ਵਾਲਿਆਂ ਨਾਲ ਕਰੀ ਜਾਂਦਾ। ਤੁਹਾਡਾ ਤਾਂ ਦੋਨਾਂ ਦਾ ਸਿਸਟਮ ਹੀ ਇਹੀ ਆ। ਤੂੰ ਵੀ 10 ਕੁ ਸੂਟ ਪੈਕ ਕਰਕੇ ਲੈ ਆਇਆ ਬੈਗ 'ਚ, ਪਹਿਲੀ ਤਰੀਕ ਨੂੰ ਵੋਟਾਂ ਪਵਾਏਂਗਾ ਜਿੰਨੀਆਂ ਕੁ ਪੈਣੀਆਂ, ਲੈ ਕੇ ਟੈਚੀ ਗਿੱਦੜਬਾਹੇ ਤੂੰ ਵੀ ਚੱਲ ਜਾਣਾ ਵਾ। ਆਹ ਖੜੇ ਆ ਲੋਕਲ, ਚਾਹੇ 24 ਘੰਟੇ ਦਰਵਾਜ਼ੇ ਖੁੱਲੇ ਆ। ਲੋਕਾਂ ਨੇ ਪਹਿਲਾਂ ਵੀ ਦੇਖਿਆ 2 ਸਾਲ ਸੈਂਟਰ ਦਾ ਸੇਵਾਦਾਰ ਬਣਾ ਕੇ, ਹੁਣ ਵੀ ਜੇ ਬਣਾਉਗੇ ਤਾਂ ਹਾਜ਼ਰ ਆ 24 ਘੰਟੇ।
ਰਾਜਾ ਵੜਿੰਗ ਨੇ ਬੈਂਸ ਦੀ ਬਹੁਤ ਤਾਰੀਫ ਕੀਤੀ ਹੈ ਕੱਲ, ਬੈਂਸ ਜੀ ਨੇ ਬਹੁਤ ਘੱਟ।
ਚਲੋ, ਉਹ ਦੂਜੀ ਵੀ ਕੈਸਟ ਸੁਣ ਲੈਣੀ ਸੀ ਬਿਜਲੀ ਚੋਰ ਵਾਲੀ, ਉਹ ਨਹੀਂ ਸੁਣੀ ਜਿਹੜੀ ਤਾਰੀਫ, ਉਹ ਵੀ ਬਹੁਤ ਤਾਰੀਫ ਕੀਤੀ ਆ। ਉਹਦੇ ਬਾਰੇ ਵੀ ਪੁੱਛ ਲੈਣਾ ਸੀ ਵੀ ਇੱਕ ਪਾਸੇ ਤਾਂ ਤੁਸੀਂ ਕਹਿ ਰਹੇ ਹੋ ਬਿਜਲੀ ਚੋਰ ਆ, ਮਾਂ ਦੇ ਆਪਣੀ ਦੇ ਇਲਾਜ ਦੇ ਪੈਸੇ ਮੰਗਦੇ ਆ, ਕੀ ਸ਼ਬਦ ਬੋਲੇ ਹੋਏ ਆ ਇਹਨਾਂ ਲੋਕਾਂ ਨੇ। ਮੈਂ ਤਾਂ ਹੀ ਤਾਂ ਤੁਹਾਨੂੰ ਕਹਿ ਰਿਹਾ, ਇਹਨਾਂ ਦੀ ਰਾਜਨੀਤੀ ਧੰਦਾ ਹੋ ਗਿਆ, ਇਹਨਾਂ ਦਾ ਵਪਾਰ ਹੋ ਗਿਆ। ਕਿਸੇ ਲਈ ਜਿੰਨੇ ਮਰਜ਼ੀ ਮਾੜੇ ਸ਼ਬਦ ਯੂਜ਼ ਕਰ ਲਓ, ਕਿਸੇ ਲਈ ਕੋਈ ਵਪਾਰ ਵਾਲੀ ਗੱਲ ਕਰ ਲਓ, ਬਾਅਦ ਦੇ ਵਿੱਚ ਇਹਨਾਂ ਕੋਲ ਕੋਈ ਸਪਸ਼ਟੀਕਰਨ ਨਹੀਂ ਹੈਗਾ। ਸਾਰੇ ਲੋਕ ਜਾਣਦੇ ਅੱਜ। ਉਹ ਜ਼ਰੂਰ ਪੁੱਛਿਓ ਮੇਰੇ ਵੱਲੋਂ ਵੀ ਰਾਜਾ ਜੀ, ਉਹ ਜਦੋਂ ਉਹ ਬੈਂਸ ਕਿਹੜੇ ਦੀ ਤੁਸੀਂ ਸਿਫਤਾਂ ਕਰ ਰਹੇ ਹੋ, ਜਿਹੜਾ ਕਹਿ ਰਹੇ ਹੋ ਬਿਜਲੀ ਚੋਰ, ਉਹ ਪੁੱਛ ਲਿਓ ਵੀ ਕਿਹਦੇ ਲਈ ਕਹਿ ਰਿਹਾ।